Justice Zora Singh, ਜਿਨ੍ਹਾਂ ਨੇ ਅਕਾਲੀ ਦਲ ਦੀ ਸਰਕਾਰ ਸਮੇਂ ਬੇਅਦਬੀ ਮਾਮਲਿਆਂ ਦੀ ਜਾਂਚ ਕੀਤੀ ਅਤੇ ਹੁਣ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਅਤੇ ਕਾਂਗਰਸ ਸਰਕਾਰ ਤੇ ਕੋਈ ਵੀ ਨਾ ਕਾਰਵਾਈ ਕਰਨ ਦੇ ਦੋਸ਼ ਲਾਏ ਨੇ, ਜਿਸ ਤੇ ਕਾਂਗਰਸ ਨੇ ਵੀ ਜ਼ੋਰਾ ਸਿੰਘ ਤੇ ਮੋੜਵਾਂ ਵਾਰ ਕੀਤਾ ਹੈ। ਕਾਂਗਰਸ ਸਰਕਾਰ ਦੇ ਵਿੱਚ ਮੰਤਰੀ Sadhu Singh Dharamsot ਨੇ ਆਖਿਆ ਕਿ ਜ਼ੋਰਾ ਸਿੰਘ ਪਹਿਲਾਂ ਅਕਾਲੀ ਦਲ ਤੋਂ ਡਰ ਰਹੇ ਸਨ ਅਤੇ ਰਿਪੋਰਟ ਵੀ ਨਹੀਂ ਦਿੱਤੀ ਸੀ। ਉਹਨਾਂ ਆਖਿਆ ਕਿ ਜ਼ੋਰਾ ਸਿੰਘ ਹੁਣ ਕੇਜਰੀਵਾਲ ਦੀ ਬੋਲੀ ਬੋਲਣ ਲੱਗੇ ਨੇ।
ਜਦੋਂ ਅਕਾਲੀਆਂ 'ਚ ਸੀ ਉਦੋਂ ਕਿਉਂ ਨਹੀਂ ਬੋਲਿਆ ਉਹ? ਗੱਲ ਇਹ ਹੈ, ਅਕਾਲੀ ਦਲ ਨੇ ਬਣਾਇਆ, ਅਕਾਲੀ ਦਲ ਦੀ ਸਰਕਾਰ ਤੋਂ ਡਰਦਾ ਰਿਪੋਰਟ ਹੀ ਛੇਤੀ ਦਿੱਤੀ। ਕਿਉਂ ਨਹੀਂ ਦਿੱਤੀ? ਦੇਣੀ ਚਾਹੀਦੀ ਸੀ। ਔਰ ਅਸੀਂ ਤਾਂ ਜਿਹੜੀਆਂ ਰਿਪੋਰਟ ਹੈ ਜੱਗ ਜ਼ਾਹਰ ਵੀ ਕੀਤੀ ਹੈ ਉਹਨਾਂ ਦੀ। ਔਰ ਬਾਕੀ ਜਿਹੜਾ ਕੰਮ ਹੈ ਕੋਰਟ ਦਾ, ਇਹ ਜਿਹੜਾ ਰੂਟੀਨ 'ਚ ਕੰਮ ਚੱਲ ਰਿਹਾ ਚੱਲੇਗਾ, ਸਹੀ ਸਮੇਂ ਤੇ ਸਹੀ ਫੈਸਲਾ ਹੋਏਗਾ। ਮੈਂ ਸਮਝਦਾ ਕਿ ਜਸਟਿਸ ਜ਼ੋਰਾ ਸਿੰਘ ਜੀ, ਜਿਨ੍ਹਾਂ ਨੇ ਅਕਾਲੀ ਦਲ ਦੇ ਟਾਈਮ 'ਚ ਕਮਿਸ਼ਨ ਦੇ ਕੰਮ ਕਮਾਨ ਸੰਭਾਲੀ ਸੀ, ਔਰ ਇਹਨਾਂ ਜੁਰਤ ਨਹੀਂ ਕੀਤੀ ਉਦੋਂ ਅਕਾਲੀ ਦਲ ਦੀ ਸਰਕਾਰ ਜਲਦੀ ਰਿਪੋਰਟ ਦੇਣ ਦੀ। ਔਰ ਮੈਂ ਸਮਝਦਾ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਸਰਕਾਰ ਨੇ ਇਹਨਾਂ ਦੀ ਰਿਪੋਰਟ ਬਾਰੇ ਨਸ਼ਰ ਕੀਤਾ, ਜੋ ਵੀ ਇਹਨਾਂ ਨੇ ਦਿੱਤੀ ਹੈ, ਔਰ ਜੋ ਕਾਰਵਾਈ ਹੈ ਰੂਟੀਨ 'ਚ ਚੱਲ ਰਹੀ ਹੈ। ਔਰ ਹੁਣ ਮੈਨੂੰ ਲੱਗਦਾ ਕਿ ਸਰ ਜ਼ੋਰਾ ਸਿੰਘ ਜੀ ਜਸਟਿਸ ਵਜੋਂ ਨਹੀਂ, ਹੁਣ ਆਮ ਆਦਮੀ ਪਾਰਟੀ ਕੇਜਰੀਵਾਲ ਦੀ ਬੋਲੀ ਬੋਲ ਰਹੇ। ਬਿਲਕੁਲ ਨਹੀਂ ਮੁੱਕਰੇ, ਨਾ ਸਾਡੀ ਇਹ ਰੀਤ ਹੈ ਕਾਂਗਰਸ ਪਾਰਟੀ ਦੀ ਮੁੱਕਰਨ ਦੀ। ਔਰ ਖਾਸ ਕਰਕੇ ਕੈਪਟਨ ਸਾਹਿਬ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਦੇ ਹੁੰਦੇ ਆ, ਜਿਹੜੀ ਗੱਲ ਤੇ ਪੈਰ ਰੱਖ ਦੇਣ ਪਿੱਛੇ ਨਹੀਂ ਹਟਦੇ।